ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਧੰਨ ਦੀ ਬਰਕਤ ਦੇ ਬਾਰੇ ਵਿੱਚ, ਫਾਈਨੈਂਸ਼ਲੀ ਬਲੇਸਿੰਗ ਦੇ ਬਾਰੇ ਦੇ ਵਿੱਚ, ਬੀਜਣ ਦੇ ਬਾਰੇ ਵਿੱਚ, ਭੇਟਾ ਦੇ ਬਾਰੇ ਵਿੱਚ। ਹਾਲੇਲੂਇਆ। ਤੇ ਆਜੋ ਆਪਾਂ ਸਭ ਤੋਂ ਪਹਿਲਾਂ ਦੇਖੀਏ ਵਿਵਸਥਾ ਸਾਰ ਦੀ ਕਿਤਾਬ, ਉਹਦਾ 15 ਨੰਬਰ ਅਧਿਆਇ ਤੇ ਉਹਦੀ 6 ਤੇ 7 ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। 5 ਤੇ 6 ਨੰਬਰ ਪੰਕਤੀ ਚ ਆਪਾਂ ਪਹਿਲਾਂ ਦੇਖਾਂਗੇ। ਇੱਥੇ ਲਿਖਿਆ, ਜੇ ਕੇਵਲ ਤੁਸੀਂ ਮਨ ਲਾ ਕੇ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਅਤੇ ਇਸ ਸਾਰੇ ਹੁਕਮਨਾਮੇ ਨੂੰ ਪੂਰਾ ਕਰਨ ਦੀ ਪਾਲਣਾ ਕਰੋ ਜਿਹੜਾ ਮੈਂ ਅੱਜ ਤੁਹਾਨੂੰ ਦਿੰਦਾ ਹਾਂ, ਕਿਉਂ ਜੋ ਯਹੋਵਾ ਤੁਹਾਡਾ ਪਰਮੇਸ਼ਵਰ ਜਿਵੇਂ ਉਸ ਤੁਹਾਡੇ ਨਾਲ ਬਚਨ ਕੀਤਾ ਤੁਹਾਨੂੰ ਬਰਕਤ ਦੇਵੇਗਾ। ਤੁਸੀਂ ਬਹੁਤੀਆਂ ਕੌਮਾਂ ਨੂੰ ਕਰਜ਼ ਦਿਓਗੇ ਪਰ ਤੁਸੀਂ ਕਰਜ਼ ਨਾ ਲਓਗੇ। ਤੁਸੀਂ ਬਹੁਤੀਆਂ ਕੌਮਾਂ ਉੱਤੇ ਰਾਜ ਕਰੋਗੇ ਪਰ ਉਹ ਤੁਹਾਡੇ ਉੱਤੇ ਰਾਜ ਨਾ ਕਰਨਗੀਆਂ। ਆਮੀਨ, ਹਾਲੇਲੂਇਆ। ਤਾਂ ਪਰਮੇਸ਼ਵਰ ਦਾ ਵਚਨ ਅੱਜ ਸਾਡੇ ਨਾਲ ਇਦਾਂ ਗੱਲ ਕਰਦਾ ਆ ਕਿ ਜੋ ਪਰਮੇਸ਼ਵਰ ਨੇ ਸਾਨੂੰ ਹੁਕਮਨਾਮੇ ਅੱਜ ਦੇਣੇ ਆ, ਜੋ ਪਰਮੇਸ਼ਵਰ ਨੇ ਅੱਜ ਸਾਡੇ ਨਾਲ ਗੱਲ ਕਰਨੀ ਆ, ਜੇ ਅਸੀਂ ਪਰਮੇਸ਼ਵਰ ਦੇ ਉਹਨਾਂ ਵਚਨਾਂ ਦੇ ਅਨੁਸਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਚੱਲੀਏ ਤਾਂ ਪਰਮੇਸ਼ਵਰ ਦਾ ਪ੍ਰੋਮਿਸ ਆ, ਉਹਦੀ ਵਾਚਾ ਆ ਸਾਡੇ ਨਾਲ, ਉਹਦਾ ਵਾਅਦਾ ਆ, ਉਹਦਾ ਬਚਨ ਆ ਕਿ ਤੁਸੀਂ ਕੌਮਾਂ ਨੂੰ, ਬਹੁਤੀਆਂ ਕੌਮਾਂ ਨੂੰ, ਤੁਸੀਂ ਵੱਖ-ਵੱਖ ਕੌਮਾਂ ਨੂੰ ਕਰਜ਼ਾ ਦਿਓਗੇ ਪਰ ਤੁਸੀਂ ਕਰਜ਼ ਲਓਗੇ ਨਹੀਂ। ਜੇ ਅੱਜ ਕੋਈ ਵੀ ਕਰਜ਼ਾਈ ਆ ਤੁਹਾਡੇ ਵਿੱਚੋਂ, ਤੁਸੀਂ ਕਿਸੇ ਦਾ ਕਰਜ਼ਾ ਦੇਣਾ ਆ, ਬਹੁਤ ਚਿਰ ਤੋਂ ਤੁਹਾਡੇ ਸਿਰੋਂ ਉਹ ਕਰਜ਼ਾ ਲਿੱਥ ਨਹੀਂ ਰਿਹਾ, ਤਾਂ ਤੁਸੀਂ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿਓ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿਓ। ਤੁਸੀਂ ਦੇਖਿਓ ਪਰਮੇਸ਼ਵਰ ਨੇ ਦਿਨਾਂ ਵਿੱਚ ਹੀ ਤੁਹਾਨੂੰ ਕਰਜ਼ਿਆਂ ਤੋਂ ਮੁਕਤ ਕਰ ਦੇਣਾ ਹੈ। ਹਾਲੇਲੂਇਆ। ਸੱਚੀ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਵੇਂ ਪਰਮੇਸ਼ਵਰ ਨੇ ਇੱਕ ਵੱਖਰੀ ਯੋਜਨਾ ਬਣਾਈ ਤੁਹਾਡੇ ਲਈ ਔਰ ਤੁਹਾਡੇ ਸਿਰੋਂ ਸਾਰਾ ਕਰਜ਼ਾ ਲਿੱਥ ਗਿਆ। ਸਿਰਫ ਤੁਹਾਡਾ ਕਰਜ਼ਾ ਲਿੱਥੂਗਾ ਨਹੀਂ, ਤੁਸੀਂ ਲੋਕਾਂ ਨੂੰ ਉਧਾਰ ਦੇਣ ਵਾਲੇ ਵੀ ਹੋ ਜਾਓਗੇ। ਕੀ ਤੁਸੀਂ ਚਾਹੁੰਦੇ ਆ ਇਦਾਂ ਹੋ ਜਾਵੇ? ਜਿਹੜਾ ਵੀ ਚਾਹੁੰਦਾ ਆ ਫਿਰ ਉਹ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਵੇ। ਔਰ ਵਚਨ 'ਚ ਲਿਖਿਆ, ਤੁਸੀਂ ਬਹੁਤੀਆਂ ਕੌਮਾਂ ਉੱਤੇ ਰਾਜ ਕਰੋਗੇ ਪਰ ਉਹ ਤੁਹਾਡੇ ਉੱਤੇ ਰਾਜ ਨਹੀਂ ਕਰਨਗੀਆਂ।
ਅਗਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੀਏ, ਪਰਮੇਸ਼ਵਰ ਦੀ ਠਹਿਰਾਈ ਹੋਈ ਵਿਵਸਥਾ ਦੇ ਅਨੁਸਾਰ, ਉਹ ਨਿਯਮ ਜਿਹੜੇ ਉਹਨੇ ਸਾਨੂੰ ਦਿੱਤੇ ਆ ਉਹਦੇ ਹਿਸਾਬ ਨਾਲ ਚੱਲੀਏ, ਤਾਂ ਅਸੀਂ ਦੂਜਿਆਂ ਉੱਤੇ ਰਾਜ ਕਰਨ ਵਾਲੇ ਹੋਵਾਂਗੇ, ਗੁਲਾਮ ਨਹੀਂ ਹੋਵਾਂਗੇ। ਅਗਰ ਅੱਜ ਤੁਸੀਂ ਗੁਲਾਮੀ ਦੇ ਬੰਧਨਾਂ ਵਿੱਚ ਹੋ, ਤੁਹਾਡੇ ਉੱਤੇ ਬੜੇ ਅਹਿਸਾਨ ਹੈ ਕਿਸੇ ਦੇ, ਤੁਸੀਂ ਕਿਸੇ ਤੋਂ ਲੈ ਕੇ ਖਾ ਰਹੇ ਹੋ, ਤੁਸੀਂ ਕਿਸੇ ਕੋਲੋਂ ਮੰਗ ਕੇ ਖਾ ਰਹੇ ਹੋ ਕਿਉਂਕਿ ਤੁਹਾਡੇ ਕੋਲੇ ਆਪਣੇ ਕੋਲ ਓਨਾ ਨਹੀਂ ਆ, ਇਸ ਕਰਕੇ ਤੁਹਾਨੂੰ ਉਹਦੀ ਗੁਲਾਮੀ ਕਰਨੀ ਪੈ ਰਹੀ ਹੈ, ਇਸ ਕਰਕੇ ਤੁਹਾਨੂੰ ਉਹਦੀਆਂ ਨਾ ਚਾਹੁੰਦਿਆਂ ਹੋਇਆਂ ਵੀ ਸ਼ਰਤਾਂ ਮੰਨਣੀਆਂ ਪੈ ਰਹੀਆਂ ਆ। ਪਰ ਜੇਕਰ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੋ, ਤਾਂ ਪਰਮੇਸ਼ਵਰ ਤੁਹਾਡੇ ਉੱਤੋਂ ਸਾਰੇ ਗੁਲਾਮੀ ਦੇ ਬੰਧਨਾਂ ਨੂੰ ਤੋੜੇਗਾ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਕਈ ਵਾਰੀ ਜਦੋਂ ਕਿਸੇ ਮਨੁੱਖ ਦੇ ਜੀਵਨ ਦੇ ਉੱਤੇ ਘਟੀ ਦਾ ਸਮਾਂ ਚੱਲ ਰਿਹਾ ਹੁੰਦਾ, ਥੁੜੋਂ ਦਾ ਸਮਾਂ ਚੱਲ ਰਿਹਾ ਹੁੰਦਾ, ਤਾਂ ਉਹ ਬਹੁਤ ਪਰੇਸ਼ਾਨ ਹੋ ਜਾਂਦਾ। ਉਹਨੂੰ ਲੱਗਦਾ ਕਿ ਮੈਂ ਕਿੱਥੋਂ ਦੇ ਸਕਦਾ ਆ, ਮੇਰੇ ਕੋਲ ਤਾਂ ਅੱਗੇ ਹੀ ਰੋਟੀ ਆ ਖਾਣ ਨੂੰ, ਹੋਰ ਮੇਰੇ ਤੋਂ ਕੁਛ ਹੈ ਨਹੀਂ, ਰੋਟੀ ਜੋਗਾ ਹੀ ਆ, ਮੈਂ ਦੇਵਾਂ ਕਿ ਰੱਖਾਂ, ਮੈਂ ਆਪਣਾ ਢਿੱਡ ਭਰਾਂ ਜਾਂ ਮੈਂ ਨਜ਼ਰਾਨਾ ਲੈ ਕੇ ਜਾਵਾਂ। ਤਾਂ ਬਹੁਤ ਵਾਰੀ ਉਹ ਮਨੁੱਖ ਸੋਚਦਾ ਆ ਦੇਣਾ ਅਮੀਰਾਂ ਦੇ ਲਈ ਆ, ਗਰੀਬ ਦੇ ਲਈ ਨਹੀਂ ਆ। ਉਹਦੇ ਮਨ 'ਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਆ, ਕਈ ਤਰ੍ਹਾਂ ਦੀਆਂ ਰੁਕਾਵਟਾਂ ਆਉਂਦੀਆਂ ਉਹਦੇ ਮਨ ਵਿੱਚ। ਪਰ ਜੇ ਤੁਸੀਂ ਪਵਿੱਤਰ ਬਾਈਬਲ ਦੇ ਅਨੁਸਾਰ ਦੇਖੋ ਤਾਂ ਤੁਸੀਂ ਇੱਕ ਸਟੋਰੀ ਜਾਣਦੇ ਹੋਵੋਗੇ, ਜਦੋਂ ਕਾਲ ਦਾ ਸਮਾਂ ਸੀ ਔਰ ਏਲੀਆ ਇੱਕ ਗਰੀਬ ਵਿਧਵਾ ਦੇ ਘਰ ਵਿੱਚ ਗਿਆ ਔਰ ਉਹ ਵਿਧਵਾ ਤੇ ਉਹਦਾ ਬੇਟਾ ਉਸ ਘਰ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਨੂੰ ਪੁੱਛਦਾ ਆ ਜਾ ਕੇ, ਕਹਿੰਦਾ ਤੇਰੇ ਕੋਲੇ ਖਾਣ ਨੂੰ ਕੀ ਆ? ਉਹ ਕਹਿੰਦੀ ਥੋੜਾ ਜਿਹਾ ਆਟਾ ਤੇ ਥੋੜਾ ਜਿਹਾ ਤੇਲ। ਕਿੰਨਾ ਕੁ ਆਟਾ? ਥੋੜਾ ਜਿਹਾ ਆਟਾ ਤੇ ਥੋੜਾ ਜਿਹਾ ਤੇਲ। ਤੇ ਏਲੀਆ ਨੇ ਕੀ ਕਿਹਾ? ਕਹਿੰਦਾ ਜਾ ਫਿਰ ਮੇਰੇ ਲਈ ਪਕਾ ਕੇ ਲੈ ਆ ਤੇ ਮੈਨੂੰ ਰੋਟੀ ਖਵਾ। ਜੇ ਅਸੀਂ ਦੁਨਿਆਵੀ ਸੋਚ ਦੇ ਹਿਸਾਬ ਨਾਲ ਸੋਚੀਏ ਤੇ ਏਲੀਆ ਇੱਕ ਖੁਦਗਰਜ ਇਨਸਾਨ ਨਜ਼ਰ ਆਏਗਾ ਕਿ ਐਡਾ ਖੁਦਗਰਜ ਆ, ਇੱਕ ਤਾਂ ਕਾਲ ਪਿਆ ਆ, ਉੱਤੋਂ ਔਰਤ ਕਹਿ ਰਹੀ ਕਿ ਇੰਨਾ ਥੋੜਾ ਆ ਕਿ ਅਸੀਂ ਇੱਕ ਡੰਗ ਖਾ ਕੇ ਤੇ ਮਰ ਜਾਈਏ, ਮਤਲਬ ਦੁਬਾਰਾ ਖਾਣ ਨੂੰ ਵੀ ਹੈ ਨਹੀਂਗਾ, ਸਰਵਾਈਵ ਕਰਨ ਜੋਗਾ ਨਹੀਂ ਆ। ਤੇ ਉੱਤੋਂ ਉਹ ਰੱਬ ਦਾ ਬੰਦਾ ਕਹਿ ਰਿਹਾ ਜਿਹੜਾ ਤੇਰੇ ਕੋਲ ਹੈਗਾ ਤੁਸੀਂ ਨਾ ਖਾਓ, ਉਹਨੇ ਕਿਹਾ ਮੈਨੂੰ ਦੇ ਦਿਓ, ਉਹਨੇ ਮੰਗ ਲਿਆ। ਤਾਂ ਉਹਨੇ ਵਿਧਵਾ ਨੇ ਇਦਾਂ ਨਹੀਂ ਸੋਚਿਆ ਵੀ ਇਹ ਨਹੀਂ ਰੱਬ ਦਾ ਬੰਦਾ ਹੋ ਸਕਦਾ, ਜਿਹੜਾ ਮੇਰੀ ਮਜਬੂਰੀ ਨੂੰ ਨਹੀਂ ਸਮਝ ਰਿਹਾ, ਇਹ ਰੱਬ ਦਾ ਬੰਦਾ ਨਹੀਂ ਹੋ ਸਕਦਾ। ਐਡਾ ਭੁੱਖਾ ਕਿ ਜੋ ਮੇਰੇ ਕੋਲ ਹੈਗਾ ਕਹਿੰਦਾ ਉਹ ਵੀ ਮੈਨੂੰ ਲਿਆ ਕੇ ਦੇ ਦੇ, ਇਹਨੂੰ ਰੀਣ ਤਰਸ ਨਹੀਂ ਆਇਆ, ਕਿੱਡਾ ਇਹ ਸਖਤ ਦਿਲ ਇਨਸਾਨ ਆ। ਕਈ ਵਾਰੀ ਜਦੋਂ ਕਿਸੇ ਨੂੰ ਭੇਟਾ ਦੇ ਬਾਰੇ ਚ ਸਿਖਾਇਆ ਜਾਂਦਾ ਆ ਜਾਂ ਕੋਈ ਖੁਦਾ ਦਾ ਦਾਸ ਉਹਨਾਂ ਨੂੰ ਕਹਿੰਦਾ ਆ ਭੇਟਾ ਚੜਾਉਣ ਦੇ ਬਾਰੇ ਵਿੱਚ, ਤੇ ਬਹੁਤ ਵਾਰੀ ਨੈਗੇਟਿਵ ਐਨਰਜੀ ਉਹਨਾਂ ਦੇ ਮਨਾਂ ਵਿੱਚ ਇਦਾਂ ਪਾ ਦਿੰਦੀ ਆ, ਦੇਖੋ ਇਹ ਕਿੱਡਾ ਖੁਦਗਰਜ ਬੰਦਾ ਜਿਹੜਾ ਤੁਹਾਡੀਆਂ ਮਜਬੂਰੀਆਂ ਨਹੀਂ ਸਮਝਦਾ, ਤੁਹਾਡੇ ਕੋਲ ਤਾਂ ਪਹਿਲਾਂ ਹੀ ਕੁਛ ਨਹੀਂ ਹੈਗਾ, ਇਹ ਜੋ ਹੈਗਾ ਉਹ ਵੀ ਕਹਿੰਦਾ ਚੁੱਪ ਕਰਕੇ ਮੈਨੂੰ ਫੜਾ ਦਿਓ। ਤਾਂ ਤੁਸੀਂ ਉਹਦੀਆਂ ਗੱਲਾਂ 'ਚ ਐਗਰੀ ਕਰਕੇ ਫੇਰ ਗਰੀਬ ਦੇ ਗਰੀਬ ਰਹਿ ਜਾਂਦੇ ਆ। ਪਰ ਉਸ ਵਿਧਵਾ ਨੇ ਇਦਾਂ ਨਹੀਂ ਸੋਚਿਆ, ਉਹਨੇ ਰੋਟੀ ਪਕਾਈ ਤੇ ਪਰਮੇਸ਼ਵਰ ਦੇ ਬੰਦੇ ਨੂੰ ਲਿਆ ਕੇ ਦੇਤੀ। ਉਹਨੇ ਰੋਟੀ ਖਾਧੀ ਤੇ ਬਾਅਦ ਚ ਐਸੀ ਆਸ਼ੀਸ਼ ਦਿੱਤੀ ਕਿ ਸਾਰੇ ਭਾਂਡੇ ਭਰ ਗਏ ਤੇ ਉਹਨੇ ਕਿਹਾ ਕਦੀ ਵੀ ਨਹੀਂ ਮੁੱਕੂਗਾ। ਹਾਲੇਲੂਇਆ, ਕਦੀ ਵੀ ਨਹੀਂ ਮੁੱਕੂਗਾ। ਅਗਰ ਤੁਸੀਂ ਘਟੀ ਦੇ ਸਮੇਂ ਵਿੱਚ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਕਦੀ ਵੀ ਨਾ ਮੁੱਕਣ ਵਾਲੀ ਆਸ਼ੀਸ਼ ਮਿਲੇ, ਤਾਂ ਇੱਕ ਥਾਟ ਯਾਦ ਰੱਖਿਓ, ਨੋ ਪੇਨ ਨੋ ਗੇਨ। ਜੇ ਦਰਦ ਨਹੀਂ ਆ ਤਾਂ ਵਾਧਾ ਵੀ ਨਹੀਂ ਆ। ਤੁਸੀਂ ਦਰਦ ਬਰਦਾਸ਼ਤ ਕੀਤੇ ਬਿਨਾਂ ਕੁਛ ਨਹੀਂ ਖੱਟ ਸਕਦੇ। ਤਾਂ ਤੁਸੀਂ ਘਟੀ ਦੇ ਸਮੇਂ ਵਿੱਚ ਐਸੀ ਆਫਰਿੰਗ ਦੇਣੀ ਆ ਕਿ ਤੁਹਾਡਾ ਦੇਣਾ ਯੂਨੀਵਰਸ ਨੂੰ ਹਿਲਾ ਦੇਵੇ, ਤੁਹਾਡਾ ਦੇਣਾ ਤੁਹਾਨੂੰ ਵੀ ਹਿਲਾਵੇ, ਦੇਖਣ ਵਾਲੇ ਨੂੰ ਹਿਲਾ ਦੇਵੇ। ਦੇਖਣ ਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਦਿਖਾ ਕੇ ਦੇਣਾ ਆ। ਤੁਹਾਡੇ ਚਾਰ ਚੁਫੇਰੇ ਇੱਕ ਯੂਨੀਵਰਸ ਆ, ਇੱਕ ਬ੍ਰਹਿਮੰਡ ਆ, ਅਦ੍ਰਿਸ਼ ਚੀਜ਼ਾਂ ਤੁਹਾਨੂੰ ਦੇਖ ਰਹੀਆਂ ਆ। ਤੁਹਾਡੀ ਬਰਕਤ ਖੋਹਣ ਵਾਲੀ ਸ਼ਕਤੀ ਵੀ ਤੁਹਾਨੂੰ ਦੇਖ ਰਹੀ ਆ ਔਰ ਬਰਕਤ ਦੇਣ ਵਾਲੀ ਸ਼ਕਤੀ ਵੀ ਤੁਹਾਨੂੰ ਦੇਖ ਰਹੀ ਆ। ਔਰ ਤੁਹਾਡਾ ਦੇਣਾ ਇਹੋ ਜਿਹਾ ਹੋਵੇ ਕਿ ਉਹਨਾਂ ਅਲੌਕਿਕ ਸ਼ਕਤੀਆਂ ਨੂੰ ਹਿਲਾ ਦੇਵੇ, ਔਰ ਐਸਾ ਦੇਣਾ ਹੋਵੇ ਕਿ ਕਦੀ ਵੀ ਨਾ ਖਤਮ ਹੋਣ ਵਾਲੀ ਆਸ਼ੀਸ਼ ਤੁਹਾਡੇ ਉੱਤੇ ਖੁੱਲ ਜਾਵੇ। ਹਾਲੇਲੂਇਆ। ਇਸ ਲਈ ਕਦੀ ਵੀ ਇਸ ਥਾਟ ਨਾਲ ਐਗਰੀ ਨਹੀਂ ਕਰਨਾ ਕਿ ਮੇਰੇ ਕੋਲੇ ਤਾਂ ਪਹਿਲਾਂ ਹੀ ਥੋੜਾ ਆ ਤੇ ਮੈਂ ਹੁਣ ਕਿੱਥੋਂ ਦੇ ਦੇਵਾਂ, ਜੇ ਮੈਂ ਇਹ ਵੀ ਦੇ ਦਿੱਤਾ ਤਾਂ ਕੀ ਹੋਊਗਾ। ਦੇਣ ਤੋਂ ਪਹਿਲਾਂ ਉਹਨੇ ਇਹ ਗੱਲ ਕਹੀ ਕਿ ਬਸ ਇੰਨਾ ਕੁ ਆ ਕਿ ਖਾਈਏ ਤੇ ਮਰ ਜਾਈਏ।
ਕੁਛ ਨਜ਼ਰ ਨਹੀਂ ਉਹਨੂੰ ਹੋਰ ਆ ਰਿਹਾ, ਪਰ ਦੇਣ ਦੇ ਬਾਅਦ ਵਿੱਚ ਮਰਨ ਵਾਲੇ ਅੱਖਰ ਨਹੀਂ ਰਹੇ, ਜੀਣ ਵਾਲੇ ਹੋ ਗਏ। ਹਾਲੇਲੂਇਆ। ਅੱਜ ਜਦੋਂ ਤੁਸੀਂ ਆਫਰਿੰਗ ਦੇਣੀ ਆ ਤਾਂ ਸ਼ੇਕ ਕਰਨ ਵਾਲੀ ਆਫਰਿੰਗ ਦੇਣੀ ਆ ਪਰਮੇਸ਼ਵਰ ਦੇ ਅੱਗੇ, ਹਿਲਾ ਦੇਣ ਵਾਲੀ ਆਫਰਿੰਗ ਦੇਣੀ ਆ ਪਰਮੇਸ਼ਵਰ ਦੇ ਅੱਗੇ, ਖੁਸ਼ ਦਿਲੀ ਦੇ ਨਾਲ ਪਰਮੇਸ਼ਵਰ ਦੇ ਅੱਗੇ ਬੋਣਾ ਆ, ਸੋ that ਕਿ ਐਸੀ ਆਸ਼ੀਸ਼ ਤੁਹਾਡੇ ਉੱਤੇ ਖੁੱਲੇ ਕਿ ਮੁੜ ਕੇ ਕਦੀ ਕਮੀ ਘਟੀ ਨਾ ਰਹੇ। ਹਾਲੇਲੂਇਆ। ਆਜੋ ਆਪਾਂ ਦੇਖੀਏ ਬੋਸਤਾ ਸਾਰ ਦੀ ਕਿਤਾਬ ਵਿੱਚ ਹੀ ਆਪਾਂ ਦੇਖਦੇ ਹਾਂ 8 ਅਧਿਆਏ ਉਹਦੀ 18 ਨੰਬਰ ਆਇਤ ਦੇ ਵਿੱਚ ਲਿਖਿਆ, ਪਰ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ, ਕਿਉਂ ਜੋ ਉਹੀ ਤੁਹਾਨੂੰ ਬਲ ਦਿੰਦਾ ਹੈ ਕਿ ਤੁਸੀਂ ਧਨ ਕਮਾਓ, ਤਾਂ ਜੋ ਉਹ ਆਪਣਾ ਨੇਮ ਕਾਇਮ ਰੱਖੇ ਜਿਹਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ, ਜਿਵੇਂ ਅੱਜ ਦੇ ਦਿਨ ਹੈ। ਬਹੁਤ ਵਾਰੀ ਅਸੀਂ ਇੱਕ ਤਰਫਾ ਸੋਚਦੇ ਹਾਂ ਕਿ ਵਚਨ ਵਿੱਚ ਲਿਖਿਆ ਆ ਕਿ ਪੈਸੇ ਦਾ ਲੋਭ ਹੀ ਜਿਹੜਾ ਆ ਉਹ ਸਾਰੀ ਬੁਰਾਈ ਦੀ ਜੜ੍ਹ ਆ। ਔਰ ਬਹੁਤ ਸਾਰੇ ਪ੍ਰਚਾਰਕ ਵੀ ਇਦਾਂ ਹੀ ਸਿਖਾਉਂਦੇ ਆ, ਤੁਸੀਂ ਪਰਮੇਸ਼ਵਰ ਤੋਂ ਬਾਹਲੀਆਂ ਦੁਨਿਆਵੀ ਚੀਜ਼ਾਂ ਨਹੀਂ ਮੰਗਣੀਆਂ, ਤੁਸੀਂ ਬਹੁਤਾ ਪਰਮੇਸ਼ਵਰ ਤੋਂ ਧਨ ਦੌਲਤ ਨਹੀਂ ਮੰਗਣਾ, ਕਿਉਂਕਿ ਇਹ ਜਿਹੜਾ ਆ ਇਹ ਬੁਰਾਈ ਦੀ ਜੜ੍ਹ ਆ। ਮੈਂ ਵੀ ਐਗਰੀ ਕਰਦੀ ਆ ਕਿ ਪੈਸੇ ਦਾ ਲੋਭ ਸਾਰੀ ਬੁਰਾਈ ਦੀ ਜੜ੍ਹ ਆ। ਇਹ ਪਹਿਲੇ ਤਿਮੋਥੀਅਸ ਦੇ ਵਿੱਚ ਜਿਹੜਾ ਆ 6:10 ਚ ਏਦਾਂ ਲਿਖਿਆ ਹੋਇਆ ਆ। ਪਰ ਪੈਸਾ ਬੁਰਾਈ ਦੀ ਜੜ੍ਹ ਨਹੀਂ ਆ, ਪੈਸੇ ਦਾ ਲੋਭ ਬੁਰਾਈ ਦੀ ਜੜ੍ਹ ਆ। ਸਮਝ ਆ ਰਹੀ ਤੁਹਾਨੂੰ? ਪੈਸਾ ਬੁਰਾ ਨਹੀਂ ਆ। ਕੁਝ ਲੋਕਾਂ ਨੂੰ ਲੱਗਦਾ ਕਿ ਜਿਹੜਾ ਪੈਸਾ ਆ ਇਹ ਉਹਨਾਂ ਲੋਕਾਂ ਕੋਲੇ ਜ਼ਿਆਦਾ ਆ ਜਿਹੜੇ ਸ਼ੈਤਾਨ ਨੂੰ ਪੂਜਦੇ ਆ। ਇਹ ਇੱਕ ਸ਼ੈਤਾਨੀ ਆਸ਼ੀਸ਼ ਆ, ਇਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ। ਪਰ ਅਸੀਂ ਤਾਂ ਹੁਣੇ ਹੀ ਵਚਨ ਪੜ੍ਹਿਆ ਕਿ ਲਿਖਿਆ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ, ਕਿਉਂ ਜੋ ਉਹੀ ਤੁਹਾਨੂੰ ਬਲ ਦਿੰਦਾ ਕਿ ਤੁਸੀਂ ਧਨ ਕਮਾਓ। ਤੁਹਾਨੂੰ ਧਨ ਕਮਾਉਣ ਦਾ ਬਲ ਕੌਣ ਦੇ ਰਿਹਾ ਆ? ਪਰਮੇਸ਼ਵਰ। ਕਿਉਂਕਿ ਉਹੀ ਤੁਹਾਨੂੰ ਤੰਦਰੁਸਤੀ ਦਿੰਦਾ, ਉਹੀ ਤੁਹਾਨੂੰ ਨੇਕ ਮੱਤ ਦਿੰਦਾ, ਉਹੀ ਤੁਹਾਡੀ ਆਤਮਾ ਦੇ ਰਾਹੀਂ ਅਗਵਾਈ ਕਰਦਾ, ਉਹੀ ਤੁਹਾਡੇ ਲਈ ਨਵੇਂ ਰਸਤੇ ਖੋਲਦਾ। ਤਾਂ ਧਨ ਕਮਾਉਣ ਦਾ ਬਲ ਪਰਮੇਸ਼ਵਰ ਦਿੰਦਾ। ਕਹਿੰਦਾ ਇਸ ਲਈ ਤੁਸੀਂ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ। ਪੈਸਾ ਸ਼ੈਤਾਨੀ ਚੀਜ਼ ਨਹੀਂ ਆ।
ਪਰਮੇਸ਼ਵਰ ਦੇ ਵੱਲੋਂ ਠਹਿਰਾਈ ਹੋਈ ਇੱਕ ਬਰਕਤ ਆ। ਪੈਸੇ ਦਾ ਮਿਸਯੂਜ਼ ਸ਼ੈਤਾਨੀ ਥਾਟ ਆ। ਪੈਸੇ ਦਾ ਗਲਤ ਇਸਤੇਮਾਲ ਕਰਨਾ ਉਹ ਸ਼ੈਤਾਨੀ ਵਿਚਾਰ ਆ, ਉਹ ਸ਼ੈਤਾਨੀ ਸਲਾਹ ਆ। ਤੁਸੀਂ ਸ਼ੈਤਾਨ ਦੇ ਬੱਚੇ ਨਹੀਂ ਹੋ, ਤੁਸੀਂ ਸ਼ੈਤਾਨ ਦੀ ਔਲਾਦ ਨਹੀਂ ਹੋ, ਤੁਸੀਂ ਪਰਮੇਸ਼ਵਰ ਦੀ ਔਲਾਦ ਹੋ। ਪਰ ਬਹੁਤ ਸਾਰੇ ਲੋਕਾਂ ਨੂੰ ਸ਼ੈਤਾਨ ਇਸਤੇਮਾਲ ਕਰਦਾ ਆ। ਤਾਂ ਕੀ ਕਹੀਏ ਕਿ ਜਿਹੜੇ ਮਨੁੱਖ ਆ ਉਹ ਸ਼ੈਤਾਨੀ ਆਸ਼ੀਸ਼ ਆ? ਨਹੀਂ, ਸਾਨੂੰ ਪਰਮੇਸ਼ਵਰ ਨੇ ਚੰਗੇ ਕੰਮ ਲਈ ਪੈਦਾ ਕੀਤਾ। ਸਾਨੂੰ ਇਸ ਧਰਤੀ ਨੂੰ ਵਸਾਉਣ ਦੇ ਲਈ, ਇਸ ਧਰਤੀ ਨੂੰ ਹਸੀਨ ਬਣਾਉਣ ਦੇ ਲਈ, ਇਸ ਧਰਤੀ ਦਾ ਆਸ਼ੀਸ਼ਾਂ ਨੂੰ ਲੈਣ ਦੇ ਲਈ, ਇਸ ਧਰਤੀ ਨੂੰ ਸਿੰਜ ਕੇ ਹੋਰ ਖੂਬਸੂਰਤ ਬਣਾਉਣ ਦੇ ਲਈ ਪਰਮੇਸ਼ਵਰ ਨੇ ਪੈਦਾ ਕੀਤਾ। ਕਿਉਂਕਿ ਜਦੋਂ ਪਹਿਲੇ ਆਦਮ ਨੂੰ ਵੀ ਬਣਾਇਆ ਤਾਂ ਪਰਮੇਸ਼ਵਰ ਦੇ ਮਨ ਵਿੱਚ ਇਹ ਇੱਛਾ ਸੀ ਕਿ ਜਿਹੜਾ ਆਦਮ ਆ ਉਹ ਅਦਨ ਦੇ ਬਾਗ ਦੇ ਵਿੱਚ ਵਾਹੀ ਜੋਤੀ ਕਰੇ, ਉਹਨੂੰ ਸਿੰਜੇ, ਉੱਥੇ ਕੰਮ ਕਰੇ ਅਦਨ ਦੀ ਵਾਟਿਕਾ 'ਚ। ਤਾਂ ਇਸ ਧਰਤੀ ਉੱਤੇ ਪਰਮੇਸ਼ਵਰ ਨੇ ਸਾਨੂੰ ਇਸ ਧਰਤੀ ਨੂੰ ਸਿੰਜ ਕੇ ਹੋਰ ਖੂਬਸੂਰਤ ਬਣਾਉਣ ਦੀ ਇੱਛਾ ਆਪਣੇ ਮਨ ਵਿੱਚ ਰੱਖੀ। ਪਰ ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨ ਨੂੰ ਗਲਤ ਰਾਹੇ ਪਾ ਲਿਆ। ਮਨੁੱਖ ਗਲਤ ਨਹੀਂ ਆ, ਮਨੁੱਖ ਦੀ ਸੋਚ ਗਲਤ, ਉਹਦੇ ਵਿਚਾਰ ਗਲਤ, ਜਿੱਦਾਂ ਦੀ ਉਹਦੀ ਸੋਚ, ਜਿੱਦਾਂ ਦੇ ਉਹਦੇ ਵਿਚਾਰ, ਉਦਾਂ ਦਾ ਫਿਰ ਮਨੁੱਖ ਆਪ ਬਣ ਜਾਂਦਾ ਹੈ। ਇਸੇ ਤਰ੍ਹਾਂ ਪੈਸਾ ਗਲਤ ਨਹੀਂ ਆ। ਤੁਸੀਂ ਪੈਸੇ ਦਾ ਲਾਲਚ ਕੀ ਸੋਚ ਕੇ ਕੀਤਾ, ਤੁਸੀਂ ਪੈਸਾ ਕੀ ਸੋਚ ਕੇ ਮੰਗ ਰਹੇ ਹੋ, ਪੈਸਾ ਵਰਤਣਾ ਤੁਸੀਂ ਕਿੱਥੇ ਆ, ਉਹ ਡਿਪੈਂਡ ਕਰਦਾ ਆ ਤੁਹਾਡੇ ਪੈਸੇ ਦੀ ਬਲੇਸਿੰਗ ਆ ਕਿ ਪੈਸਾ ਸਰਾਪ ਆ। ਪਰ ਪੈਸਾ ਕਮਾਉਣ ਦਾ ਬਲ ਪਰਮੇਸ਼ਵਰ ਦੇ ਵੱਲੋਂ ਆ। ਹਾਲੇਲੂਇਆ। ਆਜੋ ਦੇਖੀਏ ਆਪਾਂ ਕਹਾਵਤਾਂ ਦੀ ਕਿਤਾਬ ਤੇ ਉਹਦਾ 10 ਨੰਬਰ ਅਧਿਆਏ, ਉਹਦੀ 22 ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਉਹ ਸੋਗ ਨਹੀਂ ਮਿਲਾਉਂਦਾ। ਹਾਲੇਲੂਇਆ। ਜਿਹੜੀ ਬਰਕਤ ਪਰਮੇਸ਼ਵਰ ਦੇ ਵੱਲੋਂ ਆ, ਉਹ ਤੁਹਾਨੂੰ ਧਨੀ ਬਣਾ ਦਿੰਦੀ ਆ। ਜਿਹੜੀ ਬਲੇਸਿੰਗ ਪਰਮੇਸ਼ਵਰ ਵੱਲੋਂ ਆਉਂਦੀ ਆ, ਉਹ ਤੁਹਾਡੀ ਸੰਪਤੀ ਨੂੰ ਵਧਾਉਂਦੀ ਆ, ਤੁਹਾਨੂੰ ਫਾਈਨੈਂਸ਼ਲੀ ਬਲੈਸ ਕਰਦੀ ਆ। ਤੁਸੀਂ ਆਪਣੀਆਂ ਕੌਮਾਂ ਦੇ ਵਿੱਚ, ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਤੁਸੀਂ ਉੱਚੇ ਚੱਕੇ ਜਾਂਦੇ ਆ। ਔਰ ਜਿਹੜੀ ਬਲੇਸਿੰਗ ਪਰਮੇਸ਼ਵਰ ਦੇ ਵੱਲੋਂ, ਪ੍ਰਭੂ ਉਹਦੇ ਚ ਸੋਗ ਨਹੀਂ ਰਲਾ ਕੇ ਦਿੰਦੇ। ਜਦੋਂ ਅੱਜ ਪ੍ਰਭੂ ਨੇ ਤੁਹਾਨੂੰ ਬਲੈਸ ਕਰਨਾ ਆ, ਤਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਡਾ ਪੈਸਾ ਬਿਮਾਰੀ ਉੱਤੇ ਖਰਚ ਨਹੀਂ ਹੋਣਾ, ਕਿਉਂਕਿ ਪਰਮੇਸ਼ਵਰ ਜਿਹੜੀ ਬਰਕਤ ਦਿੰਦੇ ਆ, ਉਹਦੇ ਵਿੱਚ ਉਹ ਸੋਗ ਨਹੀਂ ਰਲਾਉਂਦੇ। ਤੁਹਾਡੇ ਉੱਤੇ ਜਿਹੜਾ ਅੱਜ ਫਾਈਨੈਂਸ ਦਾ ਪਰਮੇਸ਼ਵਰ ਨੇ ਮਸਹ ਖੋਲ ਦੇਣਾ ਆ, ਬਲੇਸਿੰਗ ਖੋਲ ਦੇਣੀ ਆ, ਉਹ ਪੈਸੇ ਦੇ ਗੁਆਚਣ ਵਾਸਤੇ, ਮਿਸਯੂਜ਼ ਹੋਣ ਵਾਸਤੇ, ਸ਼ਰਾਬਾਂ ਉੱਤੇ, ਅਯਾਸ਼ੀਆਂ ਉੱਤੇ ਇਸਤੇਮਾਲ ਕਰਨ ਦੇ ਵਾਸਤੇ ਉਹ ਪੈਸਾ ਨਹੀਂ ਹੋਏਗਾ। ਪਰ ਜਦੋਂ ਤੁਸੀਂ ਅੱਜ ਬੀਜ ਬੀਜੋਗੇ, ਜਿਹੜੀ ਆਸ਼ੀਸ਼ ਉਹਦੇ ਬਦਲੇ 'ਚ ਤੁਹਾਨੂੰ ਮਿਲੇਗੀ, ਉਹ ਤੁਹਾਡੇ ਘਰ ਬਣਾਉਣ ਵਾਸਤੇ ਹੋਏਗੀ, ਤੁਹਾਡੇ ਬੱਚਿਆਂ ਦੀਆਂ ਸ਼ਾਦੀਆਂ ਕਰਨ ਵਾਸਤੇ ਹੋਏਗੀ, ਤੁਹਾਡੀਆਂ ਜ਼ਮੀਨਾਂ ਖਰੀਦਣ ਵਾਸਤੇ ਹੋਏਗੀ, ਤੁਹਾਡੀਆਂ ਗੱਡੀਆਂ ਮੋਟਰਾਂ ਖਰੀਦਣ ਵਾਸਤੇ ਹੋਏਗੀ, ਉਹ ਨੇਕ ਕੰਮਾਂ ਵਾਸਤੇ ਇਸਤੇਮਾਲ ਕਰਨ ਲਈ ਹੋਏਗੀ, ਉਹ ਗਰੀਬ ਦੀ ਮਦਦ ਕਰਨ ਵਾਸਤੇ ਹੋਏਗੀ, ਉਹ ਪਰਮੇਸ਼ਵਰ ਦੀ ਮਹਿਮਾ ਦੇ ਕੰਮਾਂ 'ਚ ਦੇਣ ਵਾਸਤੇ ਹੋਏਗੀ। ਤਾਂ ਜਿਹੜੀ ਬਲੇਸਿੰਗ ਪਰਮੇਸ਼ਵਰ ਦੇ ਵੱਲੋਂ ਆ, ਪਰਮੇਸ਼ਵਰ ਉਹਦੇ ਵਿੱਚ ਸੋਗ ਨਹੀਂ ਰਲਾਉਂਦਾ, ਪਰ ਆਪਣੀ ਬਰਕਤ ਦੇ ਨਾਲ ਮਨੁੱਖ ਨੂੰ ਧਨੀ ਬਣਾ ਦਿੰਦਾ ਆ। ਤੁਸੀਂ ਬਹੁਤ ਗਵਾਹੀਆਂ ਸੁਣਦੇ ਹੋ ਐਵਰੀ ਸੰਡੇ। ਕਿੰਨੇ ਭੈਣ ਭਰਾ ਦੱਸਦੇ, ਜਦੋਂ ਅਸੀਂ ਅਨਾਉਂਸਮੈਂਟ ਕੀਤੀ ਗਈ ਸੀ ਸਪੈਸ਼ਲ ਬੀਜ ਬੀਜਣ ਦੀ, ਅਸੀਂ ਬੀਜ ਬੀਜਿਆ, ਪਰਮੇਸ਼ਵਰ ਨੇ ਸਾਨੂੰ ਨਵੇਂ ਪਲਾਟ ਦੇ ਨਾਲ ਬਲੈਸ ਕਰ ਦਿੱਤਾ, ਪਰਮੇਸ਼ਵਰ ਨੇ ਸਾਨੂੰ ਕਰਜ਼ਿਆਂ ਚੋਂ ਬਾਹਰ ਕੱਢ ਦਿੱਤਾ, ਪਰਮੇਸ਼ਵਰ ਨੇ ਵਿਦੇਸ਼ ਦੇ ਦਰਵਾਜ਼ੇ ਖੋਲ ਦਿੱਤੇ, ਕਿਸੇ ਦੀਆਂ ਜੌਬਸ ਲੱਗ ਗਈਆਂ, ਕਿਸੇ ਨੂੰ ਗੱਡੀਆਂ ਮਿਲ ਗਈਆਂ, ਕਿਸੇ ਦੇ ਕੋਈ ਆਸ਼ੀਸ਼ ਆ ਗਈ ਤੇ ਕਿਸੇ ਦੇ ਕੋਈ ਆਸ਼ੀਸ਼ ਆ ਗਈ। ਸਮ ਟਾਈਮ ਸਾਨੂੰ ਲੱਗਦਾ ਪੈਸੇ ਦਾ ਬੀਜ ਬੀਜਣ ਦੇ ਨਾਲ ਕਿਵੇਂ ਆਸ਼ੀਸ਼ ਆ ਸਕਦੀ ਆ, ਪਰ ਜੇਕਰ ਤੁਸੀਂ ਵਚਨ ਦੇ ਵਿੱਚ ਦੇਖੋਗੇ ਤਾਂ ਸੱਚੀ ਵਚਨ ਦੇ ਅਨੁਸਾਰ ਅਸੀਂ ਜਾਣ ਸਕਦੇ ਆ ਕਿ ਜਦੋਂ ਅਸੀਂ ਵਾਕਈ ਪੈਸੇ ਦਾ ਬੀਜ ਬੀਜਦੇ ਆ ਤਾਂ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਆ ਉਹ ਵੱਡੀਆਂ ਆਸ਼ੀਸ਼ਾਂ ਆਉਂਦੀਆਂ ਆ। ਔਰ ਬਹੁਤ ਸਾਰੇ ਜਿਹੜੇ ਲੋਕ ਆ, ਉਹ ਜਦੋਂ ਬੀਜ ਬੀਜਦੇ ਆ, ਆਪਣੇ ਮਨ ਵਿੱਚ ਪਹਿਲਾਂ ਹੀ ਇਹ ਰੱਖ ਕੇ ਬੀਜਦੇ ਆ ਕਿ ਮੈਨੂੰ ਘਰ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਗੱਡੀ ਮਿਲ ਜੇ, ਮੈਂ ਇਸ ਲਈ ਬੀਜ ਰਿਹਾ ਆ।
ਇੱਦਾਂ ਬੀਜਣਾ ਗਲਤ ਆ। ਉਹ ਮੈਂ ਇਸ ਲਈ ਦੱਸ ਰਹੀ ਹਾਂ, ਜੇ ਬੀਜ ਸਹੀ ਤਰੀਕੇ ਨਾਲ ਨਾ ਬੀਜਿਆ ਜਾਏ ਤਾਂ ਫਸਲ ਇੰਨੀ ਸੋਹਣੀ ਨਹੀਂ ਹੁੰਦੀ, ਪਰ ਜਿੰਨਾ ਸਹੀ ਤਰੀਕੇ ਦੇ ਨਾਲ ਬੀਜ ਬੀਜਿਆ ਜਾਏ ਫਸਲ ਓਨੀ ਸੋਹਣੀ ਹੁੰਦੀ ਆ। ਅੱਜ ਤੁਸੀਂ ਸੋਹਣੇ ਤਰੀਕੇ ਨਾਲ ਬੀਜ ਬੀਜਣਾ ਆ। ਤੁਸੀਂ ਸਿਰਫ ਖੁਸ਼ੀ ਤੇ ਆਨੰਦ ਨਾਲ ਬੀਜਣਾ, ਸ਼ੁਕਰਗੁਜ਼ਾਰੀ ਕਰਦਿਆਂ ਹੋਇਆਂ ਬੀਜਣਾ, ਔਰ ਇਸ ਲਈ ਬੀਜਣਾ ਕਿ ਪਰਮੇਸ਼ਵਰ ਨੇ ਬੀਜਣ ਲਈ ਤੁਹਾਨੂੰ ਬੀਜ ਦਿੱਤਾ ਆ। ਕਿਉਂ ਨਹੀਂ ਆਪਣੇ ਮਨ ਦੇ ਵਿੱਚ ਪਹਿਲਾਂ ਹੀ ਵਿਸ਼ਾ ਰੱਖਣਾ? ਆਜੋ ਆਪਾਂ ਦੇਖਦੇ ਹਾਂ, ਮੱਤੀ ਦੀ ਕਿਤਾਬ ਦੇ ਵਿੱਚੋਂ ਆਪਾਂ ਦੇਖਾਂਗੇ, ਉਹਦੇ 6 ਨੰਬਰ ਅਧਿਆਏ ਚੋਂ, ਉਹਦੀ 33 ਆਇਤ ਦੇ ਵਿੱਚੋਂ, book Matthew 6th chapter 33 verse. ਇੱਥੇ ਲਿਖਿਆ, ਪਰ ਤੁਸੀਂ ਪਹਿਲਾਂ, ਓਕੇ, ਇਸ ਤੋਂ ਉੱਪਰ ਆ ਜਾਓ, 31 ਨੰਬਰ ਆਇਤ ਤੋਂ ਆਪਾਂ ਪੜ੍ਹਦੇ ਹਾਂ, ਮੱਤੀ 6 ਦੀ 31 ਤੋਂ। ਕਹਿੰਦਾ, ਸੋ ਤੁਸੀਂ ਚਿੰਤਾ ਕਰਕੇ ਇਹ ਨਾ ਕਹੋ ਭਈ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਜਾਂ ਕੀ ਪਹਿਨਾਂਗੇ। ਪਰਾਈਆਂ ਕੌਮਾਂ ਦੇ ਲੋਕ ਤਾਂ ਇਹਨਾਂ ਸਭਨਾਂ ਵਸਤਾਂ ਨੂੰ ਭਾਲਦੇ ਹਨ। ਕਿਉਂ ਜੋ ਤੁਹਾਡਾ ਸਵਰਗੀ ਪਿਤਾ ਜਾਣਦਾ ਹੈ ਜੋ ਤੁਹਾਨੂੰ ਇਹਨਾਂ ਸਭਨਾਂ ਵਸਤਾਂ ਦੀ ਲੋੜ ਹੈ। ਤੁਸੀਂ ਚਿੰਤਾ ਕਰਕੇ ਬੀਜ ਨਹੀਂ ਬੀਜਣਾ, ਕੀ ਖਾਵਾਂਗੇ, ਕੀ ਪੀਵਾਂਗੇ, ਕੀ ਪਹਿਨਾਂਗੇ, ਚੱਲ ਬੀਜ ਦਿੰਨੇ ਆ। ਪਰ ਵਚਨ ਕੀ ਦੱਸਦਾ ਆ? ਕਹਿੰਦਾ ਇਦਾਂ ਪਰਾਈਆਂ ਕੌਮਾਂ ਦੇ ਲੋਕੀ ਕਰਦੇ ਆ, ਪਰ ਤੁਹਾਡਾ ਪਰਮੇਸ਼ਵਰ ਪਹਿਲਾਂ ਹੀ ਜਾਣਦਾ ਆ, ਤੁਹਾਡਾ ਸਵਰਗੀ ਪਿਤਾ ਜਾਣਦਾ ਆ ਜੋ ਤੁਹਾਨੂੰ ਇਹਨਾਂ ਸਭਨਾਂ ਦੀ ਲੋੜ ਹੈ, ਇਹਨਾਂ ਸਭਨਾਂ ਵਸਤਾਂ ਦੀ। ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਮੈਨੂੰ ਘਰ ਚਾਹੀਦਾ। ਸਾਡਾ ਪਰਮੇਸ਼ਵਰ ਸਾਡੇ ਹਾਲਾਤਾਂ ਨੂੰ ਦੇਖ ਰਿਹਾ ਆ, ਜਾਣਦਾ ਆ। ਪਰ ਜਦੋਂ ਅਸੀਂ ਉਹਦੀ ਹਜ਼ੂਰੀ ਵਿੱਚ ਆਉਣਾ ਤਾਂ ਉਦੋਂ ਸਿਰਫ ਰੋਂਦੇ ਹੀ ਨਹੀਂ ਰਹਿਣਾ, ਅਸੀਂ ਸ਼ੁਕਰਗੁਜ਼ਾਰੀ ਦੇ ਨਾਲ ਉਹਦੀ ਹਜ਼ੂਰੀ ਦੇ ਵਿੱਚ ਆਉਣਾ ਹੈ। ਔਰ ਕੀ ਕਹਿੰਦਾ? ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਸੋ ਤੁਸੀਂ ਭਲਕ ਦੇ ਲਈ ਚਿੰਤਾ ਨਾ ਕਰੋ, ਕਿਉਂ ਜੋ ਭਲਕ ਆਪਣੇ ਲਈ ਆਪੇ ਚਿੰਤਾ ਕਰੇਗਾ। ਅੱਜ ਦੇ ਲਈ ਅੱਜ ਹੀ ਦਾ ਦੁੱਖ ਬਥੇਰਾ ਹੈ।
ਸੋ ਵਚਨ ਦੇ ਵਿੱਚ ਇਦਾਂ ਲਿਖਿਆ ਆ, ਪਹਿਲਾਂ ਉਹਦੇ ਰਾਜ ਤੇ ਉਹਦੇ ਧਰਮ ਦੀ ਖੋਜ ਕਰੋ। ਪਹਿਲਾਂ ਤੁਸੀਂ ਉਹਨਾਂ ਭੇਤਾਂ ਨੂੰ ਸਮਝੋ, ਪਹਿਲਾਂ ਉਹਦੀ ਵਿਵਸਥਾ ਨੂੰ, ਉਹਦੇ ਮਨ ਨੂੰ, ਉਹਦੀਆਂ ਵਿਧੀਆਂ ਨੂੰ, ਉਹਦੇ ਕਾਨੂੰਨਾਂ ਨੂੰ ਜਾਣੋ ਕਿ ਕਿਵੇਂ ਉਹਦੀ ਹਜ਼ੂਰੀ ਚੋਂ ਆਸ਼ੀਸ਼ ਮਿਲਦੀ ਹੈ, ਕਿਵੇਂ ਉਹਦੀ ਹਜ਼ੂਰੀ ਚੋਂ ਬਰਕਤ ਪਾਈ ਜਾ ਸਕਦੀ ਹੈ। ਇਹੀ ਤੇ ਆ ਉਹਦੇ ਧਰਮ ਨੂੰ ਪਾਲਣਾ। ਉਹਦਾ ਧਰਮ ਕੀ ਆ? ਉਹਦਾ ਸੁਭਾਅ। ਅਸੀਂ ਪਹਿਲਾਂ ਉਹਨੂੰ ਜਾਣਨਾ ਆ, ਔਰ ਜਦੋਂ ਅਸੀਂ ਉਹਨੂੰ ਜਾਣ ਲਿਆ ਤਾਂ ਕੀ ਹੋਊਗਾ? ਸਭ ਚੀਜ਼ਾਂ ਪਿੱਛੇ ਪੈ ਕੇ ਮਿਲਣਗੀਆਂ। ਜਦ ਅਸੀਂ ਇਸ ਚੀਜ਼ ਨੂੰ ਜਾਣ ਲਿਆ ਕਿ ਜੇ ਅਸੀਂ ਬੀਜਾਂਗੇ ਤਾਂ ਸਾਡੇ ਲਈ ਉੱਗੇਗਾ ਤੇ ਅਸੀਂ ਵੱਢਾਂਗੇ, ਤਦ ਅਸੀਂ ਬੀਜਣ ਦੇ ਲਈ ਤਿਆਰ ਹੋਏ। ਜਦ ਅਸੀਂ ਇਹ ਜਾਣ ਲਿਆ ਕਿ ਜੋ ਵੀ ਅਸੀਂ ਪਰਮੇਸ਼ਵਰ ਨੂੰ ਦਿੰਨੇ ਆ ਉਸ ਚੀਜ਼ ਦੇ ਉੱਤੇ ਆਸ਼ੀਸ਼ ਆ ਜਾਂਦੀ ਆ, ਤਾਂ ਬੀਜਣ ਲਈ ਤਿਆਰ ਹੋਏ। ਜਦ ਅਸੀਂ ਇਹ ਜਾਣ ਲਿਆ ਕਿ ਇਹ ਪਰਮੇਸ਼ਵਰ ਦੇ ਵੱਲੋਂ ਠਹਿਰਾਈ ਹੋਈ ਵਿਵਸਥਾ ਆ ਤੇ ਇਹ ਅਸੀਂ ਪੂਰੀ ਕਰਾਂਗੇ ਤੇ ਸਾਡੇ ਉੱਤੇ ਫਾਈਨੈਂਸ਼ੀਅਲੀ ਬਲੇਸਿੰਗਸ ਜਿਹੜੀਆਂ ਆ ਉਹ ਖੁੱਲ ਜਾਣਗੀਆਂ, ਅਸੀਂ ਕਰਜ਼ਦਾਰ ਨਹੀਂ ਰਵਾਂਗੇ, ਅਸੀਂ ਗਰੀਬੀ ਤੇ ਘਟੀ ਦੇ ਵਿੱਚ ਨਹੀਂ ਰਹਾਂਗੇ, ਤਦ ਅਸੀਂ ਬੀਜਣ ਦੇ ਲਈ ਤਿਆਰ ਹੋਏ। ਇਹ ਕੀ ਆ? ਉਹਦੀ ਰਾਜ ਨੂੰ ਤੁਸੀਂ ਭਾਲਿਆ, ਤੁਹਾਨੂੰ ਸਮਝ ਆਈ ਵਚਨ ਦੀ, ਤੁਸੀਂ ਉਹਦੇ ਧਰਮ ਨੂੰ ਜਾਣਿਆ, ਉਹਦੇ ਕਾਨੂੰਨ ਨੂੰ, ਉਹਦੀ ਵਿਵਸਥਾ ਨੂੰ ਤੁਸੀਂ ਜਾਣਿਆ। ਤਾਂ ਜਦੋਂ ਤੁਸੀਂ ਉਹਨੂੰ ਜਾਣ ਕੇ ਪੂਰਾ ਕਰੋਗੇ, ਜਿਵੇਂ ਉਹਨੇ ਕਿਹਾ ਕਿ ਜੋ ਤੁਸੀਂ ਅੱਜ ਹੁਕਮ ਸੁਣੋਗੇ, ਜਦੋਂ ਤੁਸੀਂ ਉਹਨਾਂ ਨੂੰ ਪੂਰੇ ਕਰੋਗੇ ਤਾਂ ਉਹ ਆਸ਼ੀਸ਼ਾਂ ਜਿਹੜੀਆਂ ਪਰਮੇਸ਼ਵਰ ਨੇ ਕਹੀਆਂ ਕਿ ਤੁਸੀਂ ਕੌਮਾਂ ਉੱਤੇ ਰਾਜ ਕਰੋਗੇ, ਤੁਸੀਂ ਕਰਜ਼ਦਾਰ ਨਹੀਂ ਹੋਵੋਗੇ, ਤੁਸੀਂ ਕਰਜ਼ ਦੇਣ ਵਾਲੇ ਹੋਵੋਗੇ, ਤਾਂ ਉਹ ਤੁਹਾਡੇ ਉੱਤੇ ਆਉਣਗੀਆਂ, ਸਗੋਂ ਅੱਜ ਤੋਂ ਲਾ ਕੇ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਯਿਸੂ ਮਸੀਹ ਦੇ ਨਾਮ 'ਚ। ਔਰ ਦੇਣ ਲੱਗਿਆ।